आज उनतीस मई दो हज़ार चौबीस को प्रातः सुबह दस बजे भाजपा प्रत्याशी अनीता सोम प्रकाश, जो कि भाजपा के होशियारपुर हलके के लोकसभा प्रत्याशी हैं, उन्होंने औरतों के लिए एक विशाल रोड शो आयोजित किया, जिन्हें उन्होंने खुद लीड किया। ये रोड शो जनता की रसोई हरगोबिंद नगर से शुरू हुआ और शहर के विभिन्न भागों और बाज़ारों से होते हुए दोबारा फिर जनता की रसोई पर ही समाप्त हुआ। इस विशाल रोड शो में महिला शक्ति का प्रदर्शन हुआ और बहुत ही भारी मात्रा में औरतों ने साथ दिया और बहुत ही उत्साहित नज़र आई अपने प्रत्याशी अनीता सोम प्रकाश को जिताने के लिए। इस जोश और उमंग और जीत के विश्वास का आप खुद नज़ारा देख सकते हैं। देखिए तस्वीरें इस रोड शो की।
ਅੱਜ ਲੋਕ ਸਭਾ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਹਲਕਾ ਫਗਵਾੜਾ ਪੈਂਦਾ, ਉਹਦੇ ਵਿੱਚ ਮਾਤਾਵਾਂ ਭੈਣਾਂ ਨੇ, ਸਾਡੀਆਂ ਬੀਬੀਆਂ ਨੇ ਅੱਜ ਇੱਕ ਰੋਡ ਸ਼ੋਅ ਰੱਖਿਆ ਔਰ ਤੁਸੀਂ ਦੇਖ ਸਕਦੇ ਆ ਵੀ ਕਿੰਨਾ ਉਤਸ਼ਾਹ ਆ ਮਾਵਾਂ ਭੈਣਾਂ ਦੇ ਵਿੱਚ, ਕਿਉਂਕਿ ਇਹ ਸਾਰਾ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨਾਲ ਖਾਸ ਲਗਾਵ ਆ ਇਹਨਾਂ ਦਾ। ਇਹਨਾਂ ਦੇ ਜਿਹੜੇ ਮਨ ਤੋਂ ਜੁੜੇ ਹੋਏ ਲੋਕ ਆ, ਕਿਉਂਕਿ ਹਰ ਸਾਲ ਜਿਹੜੀ ਮੈਡਮ ਅ, ਲੋਹੜੀ ਮਨਾਉਂਦੇ ਧੀਆਂ ਦੇ ਜਾਂ ਤੀਆਂ ਦਾ ਤਿਉਹਾਰ ਮਨਾਉਂਦੇ ਆ ਜਾਂ ਹੋਰ ਸਮਾਜਿਕ ਕੰਮ ਕਰਦੇ ਆ, ਮਾਤਾਵਾਂ ਭੈਣਾਂ ਨਾਲ ਜੋੜ ਕੇ ਰੱਖਦੇ ਆ, ਆਪਣਾ ਪਰਿਵਾਰ ਬਣਾ ਕੇ ਰੱਖਦੇ ਆ। ਅੱਜ ਉਸ ਹੀ ਪਰਿਵਾਰ ਦੇ ਹਿੱਸਾ ਬਣਨ ਵਾਸਤੇ ਸਾਰਾ ਤੁਸੀਂ ਦੇਖਦੇ ਹੋ ਫਗਵਾੜਾ ਕਿੱਦਾਂ ਇਕੱਤਰ ਹੋਇਆ ਆ। ਹਜ਼ਾਰਾਂ ਦੇ ਕਰੀਬ ਜਿਹੜੀਆਂ ਔਰਤਾਂ ਇਕੱਠੀਆਂ ਹੋਈਆਂ ਆ ਔਰ ਜਦੋਂ ਇਹ ਰੋਡ ਸ਼ੋਅ ਬਾਜ਼ਾਰ ਦੇ ਵਿੱਚ ਨਿਕਲਣਾ ਆ ਔਰ ਜਿਹੜਾ ਬਾਜ਼ਾਰ ਦਾ ਮਾਹੌਲ ਹੈ ਉਹ ਦੇਖਣ ਵਾਲਾ ਬਣੂਗਾ। ਔਰ ਜਿਹੜਾ ਇਹ ਜਿੰਨਾ ਇਕੱਠ ਆ, ਇਸ ਗੱਲ ਦਾ ਪ੍ਰਤੀਕ ਆ ਵੀ ਜਿਹੜਾ ਇੱਕ ਤਰੀਕ ਨੂੰ ਵੋਟ ਆ ਉਹ ਵੱਡੀ ਗਿਣਤੀ ਵਿੱਚ ਸਾਨੂੰ ਪੈ ਰਹੀ ਆ ਔਰ ਜਿਹੜੀ ਜਿੱਤ ਆ ਉਹ ਸਾਡੀ ਯਕੀਨੀ ਆ। ਸੋ ਇੰਨਾ ਹੀ ਕਹਿੰਦਾ, ਸਭ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੇ ਹੱਕ ਦੇ ਵਿੱਚ ਮਹਿਲਾ ਸ਼ਕਤੀ ਵੱਲੋਂ ਬਹੁਤ ਵੱਡੀ ਰੈਲੀ ਕੱਢੀ ਜਾ ਰਹੀ ਆ ਔਰ ਇਹ ਦੇਖ ਲਓ ਵੀ ਕਿੰਨੀ ਧੁੱਪ, ਮੇਰਾ ਖਿਆਲ ਆ ਵੀ ਚੁਤਾਲੀ ਪੰਤਾਲੀ ਡਿਗਰੀ ਟੈਂਪਰੇਚਰ ਆ, ਉਹਦੇ ਵਿੱਚ ਵੀ ਸਾਡੀਆਂ ਮਾਵਾਂ ਭੈਣਾਂ ਕਿੱਦਾਂ ਆਪਣੇ ਘਰੇਲੂਆਂ ਕੰਮ ਨਿਬੇੜ ਕੇ ਮੈਡਮ ਦੇ ਹੱਕ ਵਿੱਚ ਰੈਲੀ ਕੱਢਣ ਜਾ ਰਹੇ ਆ।
ਅੱਜ ਮਹਿਲਾਵਾਂ ਦਾ ਜੋ ਰੋਡ ਸ਼ੋਅ ਆ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੇ ਹੱਕ ਵਿੱਚ ਫਗਵਾੜਾ ਅ, ਸਾਰੀਆਂ ਮਹਿਲਾਵਾਂ ਵੱਲੋਂ ਕੱਢਿਆ ਜਾ ਰਿਹਾ ਹੈ। ਬਹੁਤ ਹੀ ਉਤਸ਼ਾਹ ਵਾ, ਸਾਰੀਆਂ ਹਜ਼ਾਰਾਂ ਦੀਆਂ ਗਿਣਤੀ 'ਚ ਮਹਿਲਾਵਾਂ ਅੱਜ ਸੜਕਾਂ ਤੇ ਉਤਰ ਕੇ ਮੈਡਮ ਜੀ ਦੇ ਹੱਕ 'ਚ ਪ੍ਰਚਾਰ ਕਰ ਰਹੀਆਂ। ਫਗਵਾੜਾ ਇੱਕ ਇੱਦਾਂ ਦਾ ਸ਼ਹਿਰ ਆ ਜਿਹਦੇ ਵਿੱਚ ਅ, ਲੋਕ ਕਹਿ ਰਹੇ ਆ ਕਿ ਮੈਡਮ ਜੀ, ਤੁਸੀਂ ਸਾਡੇ ਕੋਲ ਨਾ ਆਓ, ਅਸੀਂ ਆਪਣੇ ਆਪ ਹੀ ਇੱਥੇ ਪ੍ਰਚਾਰ ਕਰ ਲਵਾਂਗੇ, ਬਾਕੀ ਹਲਕੇ ਸੰਭਾਲੋ। ਤੇ ਅੱਜ ਦਾ ਰੋਡ ਸ਼ੋਅ ਜੋ ਅ, ਮੈਡਮ ਜੀ ਜਿੱਤ ਨੂੰ ਯਕੀਨੀ ਬਣਾਉਂਦਾ ਵਾ। ਆਓ ਸਾਰੇ ਰਲ ਕੇ ਮੋਦੀ ਜੀ ਨੂੰ ਕਾਮਯਾਬ ਕਰੀਏ ਤੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ।
ਮੈਂ ਨਵੀਤਾ ਛਾਬੜਾ, ਡਿਵਾਈਨ ਐਂਜਲ ਵੈਲਫੇਅਰ ਸੁਸਾਇਟੀ ਤੋਂ। ਅਨੀਤਾ ਸੋਮ ਪ੍ਰਕਾਸ਼ ਜੀ ਸਾਡੇ ਕਲੱਬ ਦੇ ਮੈਂਬਰ ਹੈ। ਜਿਹਨੂੰ ਵੀ ਕਿਸੇ ਨੂੰ ਜ਼ਰੂਰਤ ਹੁੰਦੀ ਹੈ, ਮੈਡਮ ਅੱਗੇ ਵੱਧ ਕੇ ਸਭ ਕੰਮ ਕਰਦੇ ਹੈ। ਕਦੇ ਵੀ ਉਹਨਾਂ ਨੇ ਸਾਨੂੰ ਜਵਾਬ ਨਹੀਂ ਦਿੱਤਾ। ਮੋਦੀ ਸਰਕਾਰ ਨੇ ਬਹੁਤ ਅੱਛਾ ਕੀਤਾ ਕਿ ਇੱਕ ਔਰਤ ਨੂੰ ਅੱਗੇ ਵਧਾਇਆ, ਇੱਕ ਔਰਤ ਨੂੰ ਸੀਟ ਮਿਲੀ ਹੈ। ਵੱਧ ਤੋਂ ਵੱਧ ਵੋਟਾਂ ਪਾ ਕੇ ਅਨੀਤਾ ਸੋਮ ਪ੍ਰਕਾਸ਼ ਜੀ ਨੂੰ, ਕਮਲ ਦੇ ਫੁੱਲ ਨੂੰ ਜਿਤਾਓ। ਅਨੀਤਾ ਸੋਮ ਪ੍ਰਕਾਸ਼, ਮੋਦੀ ਸਰਕਾਰ।
ਅੱਜ ਅਸੀਂ ਰੋਡ ਸ਼ੋਅ ਕਰਨ ਜਾ ਰਹੇ ਹਾਂ ਮਿਸਿਸ ਅਨੀਤਾ ਸੋਮ ਪ੍ਰਕਾਸ਼ ਜੀ ਲਈ। ਤੁਸੀਂ ਅੱਜ ਸਾਡੇ ਆਲੇ ਦੁਆਲੇ ਦੇਖ ਰਹੇ ਹੋ ਕਿ ਕਿੱਦਾਂ ਲੇਡੀਜ਼ ਦੇ ਵਿੱਚ ਉਤਸ਼ਾਹ ਭਰਿਆ ਹੋਇਆ ਹੈ, ਕਿ ਉਹ ਸਭ ਲੇਡੀਜ਼ ਆਪਣੇ ਦਿਲੋਂ ਚਾਹੁੰਦੀਆਂ ਨੇ ਕਿ ਮਿਸਿਸ ਅਨੀਤਾ ਸੋਮ ਪ੍ਰਕਾਸ਼ ਜੀ ਇਸ ਵਿਧਾਨ ਸਭਾ ਨੂੰ, ਲੋਕ ਸਭਾ ਨੂੰ ਜਿੱਤ ਕੇ ਸਾਡੀ ਝੋਲੀ ਵਿੱਚ ਪਾਣ, ਤਾਂ ਕਿ ਅਸੀਂ ਆਪਣੇ ਸ਼ਹਿਰ ਨੂੰ, ਆਪਣੇ ਲੋਕ ਸਭਾ ਨੂੰ, ਜਿਹੜੇ ਕਿ ਨੌ ਹਲਕੇ ਸਾਡੇ ਵਿਧਾਨ ਸਭਾ ਦੇ ਪੈਂਦੇ ਹੈ, ਉਹਦੇ ਵਿੱਚ ਆਂਟੀ ਅੱਛਾ ਕੰਮ ਕਰ ਸਕਣ। ਔਰ ਸਾਰੀਆਂ ਲੇਡੀਜ਼ ਦੇ ਵਿੱਚ ਇਸ ਚੀਜ਼ ਦਾ ਬਹੁਤ ਉਤਸ਼ਾਹ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਹੀ ਆਂਟੀ ਸਾਡੇ ਨਾਲ ਚੱਲਦੇ ਰਹਿਣ ਔਰ ਅਸੀਂ ਆਂਟੀ ਨੂੰ ਜਿਤਾਉਂਦੇ ਰਹੀਏ। ਧੰਨਵਾਦ, ਜੈ ਸ਼੍ਰੀ ਰਾਮ।
ਭਾਰਤੀ ਜਨਤਾ ਪਾਰਟੀ ਫਗਵਾੜਾ ਵੱਲੋਂ ਲੋਕ ਸਭਾ ਹੁਸ਼ਿਆਰਪੁਰ ਦੇ ਇਲੈਕਸ਼ਨ ਸੰਬੰਧ ਵਿੱਚ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਹੱਕ ਵਿੱਚ ਇੱਕ ਬਹੁਤ ਭਾਰੀ ਮਹਿਲਾਵਾਂ ਦਾ ਇਕੱਠ, ਜਿਹਦੀ ਕਿ ਫਗਵਾੜੇ ਦੀ ਜਨਤਾ ਭਲੀ ਭਾਂਤੀ ਜਾਣੂ ਹੈ ਕਿ ਜਿੰਨਾ ਪਿਆਰ ਫਗਵਾੜੇ ਦੀਆਂ ਮਹਿਲਾਵਾਂ, ਸਾਡੀਆਂ ਮਾਤਾਵਾਂ, ਭੈਣਾਂ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਦਿੰਦੀਆਂ ਨੇ, ਅੱਜ ਉਹਦਾ ਹੀ ਇੱਕ ਪ੍ਰਤੱਖ ਰੂਪ ਚ ਪ੍ਰਮਾਣ ਬਹੁਤ ਭਾਰੀ ਇਕੱਠ ਜਨਤਾ ਦੀ ਰਸੋਈ ਭਾਰਤੀ ਜਨਤਾ ਪਾਰਟੀ ਹੁਸ਼ਿਆਰਪੁਰ ਲੋਕ ਸਭਾ ਹਲਕਾ ਦੇ ਦਫ਼ਤਰ ਚੋਂ ਨਿਕਲਣ ਜਾ ਰਿਹਾ ਹੈ, ਜਿਸ ਨੂੰ ਫਗਵਾੜੇ ਦੀ ਜਨਤਾ, ਫਗਵਾੜੇ ਦੇ ਦੁਕਾਨਦਾਰ ਬੜੀ ਬੇਸਬਰੀ ਨਾਲ ਉਹਨਾਂ ਦੇ ਸਵਾਗਤ ਲਈ ਉਹਨਾਂ ਦਾ ਇੰਤਜ਼ਾਰ ਕਰ ਰਹੇ ਨੇ। ਉਹਨਾਂ ਦੇ ਆਸ਼ੀਰਵਾਦ ਦੇ ਨਾਲ ਪਹਿਲੀ ਤਰੀਕ ਨੂੰ ਇੱਕ ਇੱਕ ਵੋਟ ਕਮਲ ਦੇ ਫੁੱਲ ਤੇ ਪੈਣੀ ਹੈ ਔਰ ਚਾਰ ਤਰੀਕ ਨੂੰ ਪਿਛਲੇ ਦਸ ਸਾਲ ਦੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਇਸ ਹੁਸ਼ਿਆਰਪੁਰ ਸੀਟ ਨੂੰ ਵਿਜੇਈ ਕਰਕੇ ਮੋਦੀ ਸਰਕਾਰ ਦੀ ਕੈਬ- ਕੈਬਨਿਟ ਦੇ ਵਿੱਚ ਉਹਦਾ ਹਿੱਸਾ ਬਣਾਇਆ ਜਾਊਗਾ ਔਰ ਚਾਰ ਸੌ ਪਾਰ ਦੇ ਸਾਡੇ ਨਾਅਰੇ ਦੇ ਵਿੱਚ ਇੱਕ ਗਿਣਤੀ ਹੋਰ ਵਧੂਗੀ। ਭਾਰਤੀ ਜਨਤਾ
ਜੈ ਸ਼੍ਰੀ ਰਾਮ। ਅੱਜ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਜੀ ਆਪਣੀ ਇੱਥੋਂ ਲੇਡੀਜ਼ ਨੂੰ ਲੈ ਕੇ ਰੋਡ ਸ਼ੋਅ ਕੱਢਣ ਜਾ ਰਹੇ ਨੇ ਔਰ ਬਹੁਤ ਹੀ ਹੁੰਮ ਹੁਮਾ ਕੇ ਤੇ ਸਾਰੀਆਂ ਲੇਡੀਜ਼ ਪਹੁੰਚੀਆਂ ਹੋਈਆਂ ਨੇ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਪਹਿਲੀ ਤਰੀਕ ਨੂੰ ਆਪਣੇ ਆਪਣੇ ਘਰਾਂ ਤੋਂ, ਆਲੇ ਦੁਆਲੇ ਤੋਂ ਸਾਰੇ ਪਾਸੇ ਆਪਣੀਆਂ ਵੋਟਾਂ ਨੂੰ ਕੱਢ ਕੇ ਅਨੀਤਾ ਸੋਮ ਪ੍ਰਕਾਸ਼ ਨੂੰ ਜ਼ੋਰ ਨਾਲ ਵੋਟਾਂ ਪਵਾਈਆਂ ਜਾਣ। ਜੈ ਸ਼੍ਰੀ ਰਾਮ।
ਫੁੱਲ ਵਾਲੇ ਦੀ ਬੱਲੇ ਬੱਲੇ, ਫੁੱਲ ਵਾਲੇ ਦੀ ਬੱਲੇ ਬੱਲੇ। ਮੋਹਰ ਕਿੱਥੇ ਲਾਣੀ ਆ? ਉਹ ਮੋਹਰ ਕਿੱਥੇ ਲਾਣੀ ਆ? ਮੈਡਮ ਅਨੀਤਾ ਸੋਮ ਪ੍ਰਕਾਸ਼।
ਜੈ ਸ਼੍ਰੀ ਰਾਮ। ਅੱਜ ਅਸੀਂ ਰੋਡ ਸ਼ੋਅ ਕੱਢ ਰਹੇ ਹਾਂ ਫਗਵਾੜੇ ਵਿੱਚ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ, ਜਿਹੜੇ ਕਿ ਹੁਸ਼ਿਆਰਪੁਰ ਹਲਕੇ ਤੋਂ ਬੀਜੇਪੀ ਤੋਂ ਚੋਣ ਲੜ ਰਹੇ ਆ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਕਮਲ ਦਾ ਫੁੱਲ। ਅਸੀਂ ਸਾਰੀਆਂ ਮਹਿਲਾਵਾਂ ਅੱਜ ਇੰਨੇ ਉਤਸ਼ਾਹ ਨਾਲ ਪਹੁੰਚੀਆਂ ਇੱਥੇ ਜਨਤਾ ਦੀ ਰਸੋਈ ਵਿੱਚ। ਸਾਰਿਆਂ ਦੇ ਵਿੱਚ ਬਹੁਤ ਹੀ ਜੋਸ਼ ਹੈ, ਸਾਰੀਆਂ ਲੇਡੀਜ਼ ਦੇ ਵਿੱਚ, ਸਾਰੇ ਮੈਡਮ ਜੀ ਦੇ ਨਾਲ ਆ। ਸਾਰਿਆਂ ਨੂੰ ਇਹੀ ਆ ਵੀ ਕਦੋਂ ਮੈਡਮ ਜੀ ਉੱਥੋਂ ਹੁਸ਼ਿਆਰਪੁਰ ਤੋਂ ਜਿੱਤ ਕੇ ਆਉਣ ਤੇ ਅਸੀਂ ਉਹਨਾਂ ਦਾ ਸਵਾਗਤ ਕਰੀਏ। ਸਾਡੀ ਇਹੀ ਸਾਡਾ ਇਹੀ ਪ੍ਰੋ- ਪ੍ਰੋਗਰਾਮ ਹੈ ਉਦੋਂ ਤੋਂ ਚੱਲ ਰਿਹਾ ਜਿੰਨੇ ਵੀ, ਕਿ ਮੈਡਮ ਜੀ ਨੂੰ ਅਸੀਂ ਜਿਤਾਉਣਾ, ਵੱਧ ਤੋਂ ਵੱਧ ਵੋਟਾਂ ਪਾਉਣੀਆਂ ਤੇ ਪਾਉਣੀਆਂ ਕਮਲ ਦੇ ਫੁੱਲ ਦੇ ਨਿਸ਼ਾਨ ਤੇ। ਹਰ ਇੱਕ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਕਮਲ ਦੇ ਫੁੱਲ ਦੇ ਨਿਸ਼ਾਨ ਤੇ ਇੱਕ ਇੱਕ ਆਪਣੀ ਵੋਟ ਪਾ ਕੇ ਮੈਡਮ ਜੀ ਨੂੰ ਜਿਤਾਓ। ਸਾਰੀਆਂ ਲੇਡੀਜ਼ ਦੇ ਵਿੱਚ ਬਹੁਤ ਉਤਸ਼ਾਹ ਆ, ਦੇਖ ਲਓ ਕਿੱਦਾਂ ਸਾਰੇ ਪਹੁੰਚੇ ਆ, ਹਾਲੇ ਪਹੁੰਚ ਰਹੇ ਆ, ਬੱਸਾਂ ਆ ਰਹੀਆਂ ਪਿੰਡਾਂ ਤੋਂ ਭਰ ਭਰ ਕੇ, ਸ਼ਹਿਰ ਤੋਂ ਭਰ ਭਰ ਕੇ, ਕਿਉਂਕਿ ਮੈਡਮ ਜੀ ਨੇ ਇੰਨਾ ਕੁ ਵਿਕਾਸ ਕੀਤਾ ਫਗਵਾੜੇ ਦਾ, ਇੰਨਾ ਕੁ ਸਮਾਜ ਸੇਵਾ ਕੀਤੀ ਆ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਜੋ ਇਹਨਾਂ ਨੇ ਫਗਵਾੜੇ ਦੇ ਵਿੱਚ ਸਮਾਜ ਸੇਵਾ ਦੇ ਕੰਮ ਕੀਤੇ ਆ। ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਰਹਿੰਦੇ ਆ। ਅਸੀਂ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਮੋਦੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਉਹਨਾਂ ਨੂੰ ਟਿਕਟ ਦਿੱਤੀ ਔਰ ਸਾਨੂੰ ਪਾਰਟੀ ਦਾ ਔਰ ਮੈਡਮ ਜੀ ਦੇ ਨਾਲ ਸੇਵਾ ਕਰਨ ਦਾ ਮੌਕਾ ਦਿੱਤਾ। ਧੰਨਵਾਦ।
मैं नेहा गुप्ता। अब की बार मोदी सरकार, मोदी सरकार, मोदी सरकार, अब की बार मोदी सरकार।
अब की बार अब की बार
अनीता सोम प्रकाश जिंदाबाद, अनीता सोम प्रकाश मोदी सरकार जय जनता पार्टी दी।
जिंदाबाद, जिंदाबाद,
ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਲਈ ਰੋਡ ਸ਼ੋਅ ਰੱਖਿਆ ਵਾ ਲੇਡੀਜ਼ ਦਾ। ਤੁਸੀਂ ਇਹ ਦੇਖੋ, ਮੈਂ ਕੈਮਰਾਮੈਨ ਨੂੰ ਇੱਕ ਵਾਰੀ ਜ਼ਰੂਰ ਕਹੂੰਗਾ ਕਿ ਪਿੱਛੇ ਤੇ ਦਿਖਾਓ ਜਿਹੜਾ ਲੇਡੀਜ਼ ਦਾ ਰਸ਼ ਠਾਠਾਂ ਮਾਰਦਾ। ਗਰਮੀ ਮੇਰੇ ਹਿਸਾਬ ਨਾਲ ਪੰਤਾਲੀ ਤੋਂ ਪਲੱਸ ਹੋਊਗੀ। ਐਡੀ ਗਰਮੀ ਦੇ, ਐਡੀ ਧੁੱਪ ਦੇ ਬਾਵਜੂਦ ਵੀ ਲੋਕਾਂ ਦਾ, ਲੇਡੀਜ਼ ਦਾ ਇੰਨਾ ਪਿਆਰ। ਇਹ ਆ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦਾ ਫਗਵਾੜਾ, ਉਹਨਾਂ ਦਾ ਪਿਆਰ, ਉਹਨਾਂ ਦਾ ਵੱਲੋਂ ਦਿੱਤਾ ਹੋਇਆ ਪ੍ਰੇਮ ਜਿਹੜਾ ਲੇਡੀਜ਼ ਵੱਲੋਂ ਅੱਜ ਦਿਖਾਇਆ ਜਾ ਰਿਹਾ। ਸਿਰਫ ਜਿਹੜੇ ਬੱਸਾਂ ਭਰ ਭਰ ਆ ਰਹੀਆਂ ਪਿੰਡਾਂ ਦੇ ਵਿੱਚੋਂ, ਤੇ ਮੈਂ ਸਾਰਿਆਂ ਨੂੰ ਬੇਨਤੀ ਇਹ ਕਰੂੰਗਾ ਕਿ ਇਹ ਕੋਈ ਅ- ਰੁਪਈਏ ਦੇ ਕੇ ਲਿ- ਲਿਆਂਦੇ ਰਸ਼ ਨਹੀਂ ਹੈਗਾ, ਇਹ ਪੇਡ ਰਸ਼ ਨਹੀਂ ਆ, ਇਹ ਮੈਡਮ ਵੱਲੋਂ ਦਿੱਤਾ ਪਿਆਰ, ਇਹ ਉਹ ਰਸ਼ ਆ। ਤੇ ਮੈਂ ਤੁਹਾਨੂੰ ਸਾਰੇ ਹਲਕੇ ਵਾਲਿਆਂ ਨੂੰ ਇਹ ਕਹੂੰਗਾ ਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਇੱਦਾਂ ਹੀ ਪਿਆਰ ਪਾਉਂਦੇ ਨੇ, ਤੇ ਪਲੀਜ਼ ਇੱਕ ਜੂਨ ਨੂੰ ਆਪਣਾ ਇੱਕ ਕੀਮਤੀ ਵੋਟ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਕਮਲ ਦੇ ਨਿਸ਼ਾਨ ਤੇ ਬਟਨ ਦਬਾ ਕੇ ਉਹਨਾਂ ਨੂੰ ਕਾਮਯਾਬ ਬਣਾਓ, ਤੇ ਉਮੀਦ ਹੈ ਪੂਰੀ ਤੁਹਾਨੂੰ ਵੀ ਇੱਦਾਂ ਹੀ ਪਿਆਰ ਦਊਗੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ।
ਭਾਰਤੀ
ਜਨਤਾ ਪਾਰਟੀ ਜਿੰਦਾਬਾਦ।
ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਸਾਰੇ ਫਗਵਾੜੇ ਦਾ ਵੀ, ਸਾਰੀ ਕਨਸਟੀਚੁਐਂਸੀ ਹੁਸ਼ਿਆਰਪੁਰ ਦਾ ਵੀ ਇਹਨੂੰ ਬਹੁਤ ਬਹੁਤ ਆਸ਼ੀਰਵਾਦ ਆ। ਉੱਪਰੋਂ ਤੀਹ ਤਰੀਕ ਨੂੰ ਕੱਲ੍ਹ ਨੂੰ ਮੋਦੀ ਜੀ ਆ ਰਹੇ ਆ ਤੇ ਹੋਰ ਵੀ ਆਸ਼ੀਰਵਾਦ ਆ। ਇਹ ਸੀਟ ਹੁਣ ਤੱਕ ਦਾ ਜਿੱਤੀ, ਬਾਕੀ ਸਾਰੀ ਪਬਲਿਕ ਨੂੰ ਅਪੀਲ ਆ ਵੀ ਇਹਨੂੰ ਬਹੁਤ ਬਹੁਤ ਆਸ਼ੀਰਵਾਦ ਦੇਣ। ਜਿੱਦਾਂ ਅੱਜ ਨਾਰੀ ਸ਼ਕਤੀ, ਦੇਵੀ ਸ਼ਕਤੀ ਇੱਥੇ ਇਕੱਠੀ ਹੋਈ ਆ, ਇਹ ਇਹਨਾਂ ਦਾ ਬਹੁਤ ਵੱਡਾ ਇਹਨਾਂ ਦਾ ਆਸ਼ੀਰਵਾਦ ਆ। ਬਹੁਤ ਬਹੁਤ ਸ਼ੁਭਕਾਮਨਾ ਇਹਨਾਂ ਨੂੰ।
In the still of the night, gazing up at the sky, when the stars began to fade, dimming lanterns in our eyes, thought there was nothing to find. I stopped searching for a reason, just let the world embrace us. In the silence, we are one. Can't escape from this feeling inside you. Released from heartache, you'll be fine. When the cracks start to let your own light through, I'll be there to help you shine. I used to come here all the time in late July to send a wish into the night that maybe one day when we leave the hurt behind, we'll find a way to make your hearts burn bright like a comet in the sky. I promise you this, as long as you're looking, you'll see the signs. Just for a moment, a flash of light, you'll never forget. I heard you crying aloud, and a part of me cried with you. I finally see why all the meteors fall out of our view. Can't escape from this pressure inside you, but tonight the stars align. When the cracks start to let your own light through, I'll be there to help you shine.
Into the night. That maybe one day when we leave the hurt behind, we'll find our way to make our hearts burn bright. Like a comet in the sky. In the still of the night, gazing up at the sky, when the stars began to fade, dimming lanterns in our eyes, thought there was nothing to find. I stopped searching for a reason, just let the world embrace us. In the silence, we are one. Can't escape from this feeling.